ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਪੈਨਸ਼ਨ, ਵੱਧ ਪੈਸੇ ਕਿਵੇਂ ਲੈਣੇ, ਪੈਨਸ਼ਨ ਟਿਪਸ, ਇਹ ਗਲਤੀ ਨਾ ਕਰੋ। ਕੈਨੇਡਾ ਵਿੱਚ ਰਹਿੰਦੇ ਹਰ ਪੰਜਾਬੀ ਅਤੇ ਭਾਰਤੀ ਭਾਈਚਾਰੇ ਲਈ ਬੁਢਾਪੇ ਦੀ ਸੁਰੱਖਿਆ ਇੱਕ ਬਹੁਤ ਹੀ ਅਹਿਮ ਵਿਸ਼ਾ ਹੈ, ਖਾਸ ਕਰਕੇ ਜਦੋਂ ਗੱਲ ਕੈਨੇਡਾ ਪੈਨਸ਼ਨ ਪਲਾਨ ਅਤੇ ਓਲਡ ਏਜ ਸਿਕਿਉਰਿਟੀ ਦੀ ਆਉਂਦੀ ਹੈ। ਅੱਜ ਦੇ ਇਸ ਤੇਜ਼ੀ ਨਾਲ ਬਦਲਦੇ ਦੌਰ ਵਿੱਚ, ਜਿੱਥੇ ਮਹਿੰਗਾਈ ਲਗਾਤਾਰ ਵਧ ਰਹੀ ਹੈ ਅਤੇ ਰੋਜ਼ਮਰਾ ਦੇ ਖਰਚੇ ਅਸਮਾਨ ਨੂੰ ਛੋਹ ਰਹੇ ਹਨ, ਉੱਥੇ ਆਪਣੀ ਪੈਨਸ਼ਨ ਦੀ ਸਹੀ ਯੋਜਨਾਬੰਦੀ ਕਰਨਾ ਸਿਰਫ ਇੱਕ ਵਿਕਲਪ ਨਹੀਂ, ਸਗੋਂ ਇੱਕ ਵੱਡੀ ਜ਼ਰੂਰਤ ਬਣ ਗਿਆ ਹੈ। ਸਾਲ 2026 ਦੇ ਨਵੇਂ ਨਿਯਮਾਂ ਅਤੇ ਅਪਡੇਟਸ ਦੇ ਅਨੁਸਾਰ ਕੈਨੇਡਾ ਸਰਕਾਰ ਨੇ ਪੈਨਸ਼ਨ ਦੀਆਂ ਰਕਮਾਂ ਵਿੱਚ ਕੁਝ ਬਦਲਾਅ ਕੀਤੇ ਹਨ, ਜਿਨ੍ਹਾਂ ਬਾਰੇ ਜਾਣਨਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਲੋਕ ਸਹੀ ਜਾਣਕਾਰੀ ਨਾ ਹੋਣ ਕਾਰਨ ਹਜ਼ਾਰਾਂ ਡਾਲਰਾਂ ਦਾ ਨੁਕਸਾਨ ਕਰਵਾ ਬੈਠਦੇ ਹਨ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਪੈਨਸ਼ਨ ਕਦੋਂ ਸ਼ੁਰੂ ਕਰਨੀ ਚਾਹੀਦੀ ਹੈ, 60 ਸਾਲ ਦੀ ਉਮਰ ਵਿੱਚ, 65 ਵਿੱਚ ਜਾਂ 70 ਵਿੱਚ। ਅੱਜ ਦੀ ਇਹ ਖਾਸ ਖਬਰਨੁਮਾ ਵੀਡੀਓ ਤੁਹਾਨੂੰ ਉਹ ਸਾਰੇ ਭੇਦ ਦੱਸੇਗੀ ਜੋ ਕੋਈ ਹੋਰ ਨਹੀਂ ਦੱਸਦਾ। ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਆਪਣੀ ਪੈਨਸ਼ਨ ਦੀ ਰਕਮ ਨੂੰ ਕਾਨੂੰਨੀ ਤਰੀਕੇ ਨਾਲ ਵੱਧ ਤੋਂ ਵੱਧ ਕਰ ਸਕਦੇ ਹੋ ਅਤੇ ਉਹ ਕਿਹੜੀਆਂ ਵੱਡੀਆਂ ਗਲਤੀਆਂ ਹਨ ਜੋ ਸਾਡੇ ਆਪਣੇ ਪੰਜਾਬੀ ਭਰਾ ਭੈਣ ਅਕਸਰ ਕਰਦੇ ਹਨ। ਇਹ ਵੀਡੀਓ ਸਿਰਫ ਅੰਕੜਿਆਂ ਬਾਰੇ ਨਹੀਂ ਹੈ, ਸਗੋਂ ਇਹ ਤੁਹਾਡੀ ਜ਼ਿੰਦਗੀ ਭਰ ਦੀ ਸਖਤ ਮਿਹਨਤ ਦੀ ਕਮਾਈ ਨੂੰ ਸੁਰੱਖਿਅਤ ਕਰਨ ਬਾਰੇ ਹੈ। ਜਦੋਂ ਤੁਸੀਂ ਕੈਨੇਡਾ ਵਰਗੇ ਦੇਸ਼ ਵਿੱਚ ਆਪਣੀ ਜਵਾਨੀ ਦੇ ਸੁਨਹਿਰੀ ਸਾਲ ਕੰਮ ਕਰਦਿਆਂ ਬਿਤਾਉਂਦੇ ਹੋ, ਤਾਂ ਇਹ ਤੁਹਾਡਾ ਹੱਕ ਬਣਦਾ ਹੈ ਕਿ ਬੁਢਾਪੇ ਵਿੱਚ ਤੁਹਾਨੂੰ ਕਿਸੇ ਦੇ ਅੱਗੇ ਹੱਥ ਨਾ ਅੱਡਣੇ ਪੈਣ। ਇਸ ਲਈ ਆਪਣੇ ਭਵਿੱਖ ਨੂੰ ਆਰਥਿਕ ਪੱਖੋਂ ਮਜ਼ਬੂਤ ਬਣਾਉਣ ਲਈ ਇਸ ਵੀਡੀਓ ਦੇ ਹਰ ਇੱਕ ਲਫ਼ਜ਼ ਨੂੰ ਧਿਆਨ ਨਾਲ ਸੁਣੋ, ਕਿਉਂਕਿ ਇੱਕ ਛੋਟੀ ਜਿਹੀ ਗਲਤੀ ਤੁਹਾਡੇ ਬੁਢਾਪੇ ਦੇ ਸੁਖਨੁਮਾ ਪਲਾਂ ਨੂੰ ਖਰਾਬ ਕਰ ਸਕਦੀ ਹੈ ਅਤੇ ਇੱਕ ਸਹੀ ਫੈਸਲਾ ਤੁਹਾਡੀ ਜ਼ਿੰਦਗੀ ਨੂੰ ਸੌਖਾ ਬਣਾ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੈਨੇਡਾ ਪੈਨਸ਼ਨ ਪਲਾਨ ਯਾਨੀ ਕਿ CPP ਬਾਰੇ, ਜਿਸ ਵਿੱਚ 2026 ਲਈ ਵੱਡੇ ਬਦਲਾਅ ਆਏ ਹਨ। ਸਾਲ 2026 ਵਿੱਚ 65 ਸਾਲ ਦੀ ਉਮਰ ਵਿੱਚ CPP ਦੀ ਵੱਧ ਤੋਂ ਵੱਧ ਮਹੀਨਾਵਾਰ ਰਕਮ ਲਗਭਗ $1507 ਹੋ ਗਈ ਹੈ। ਪਰ ਹਕੀਕਤ ਇਹ ਹੈ ਕਿ ਬਹੁਤ ਘੱਟ ਲੋਕਾਂ ਨੂੰ ਇਹ ਪੂਰੀ ਰਕਮ ਮਿਲਦੀ ਹੈ, ਕਿਉਂਕਿ ਔਸਤਨ ਰਕਮ $800 ਦੇ ਕਰੀਬ ਹੀ ਰਹਿੰਦੀ ਹੈ। ਇੱਥੇ ਸਭ ਤੋਂ ਵੱਡਾ ਸਵਾਲ ਇਹ ਆਉਂਦਾ ਹੈ ਕਿ ਕੀ ਤੁਹਾਨੂੰ ਆਪਣੀ ਪੈਨਸ਼ਨ 60 ਸਾਲ ਦੀ ਉਮਰ ਵਿੱਚ ਲੈ ਲੈਣੀ ਚਾਹੀਦੀ ਹੈ ਜਾਂ 65 ਜਾਂ 70 ਸਾਲ ਦੀ ਉਮਰ ਤੱਕ ਉਡੀਕ ਕਰਨੀ ਚਾਹੀਦੀ ਹੈ। ਜ਼ਿਆਦਾਤਰ ਲੋਕ ਇਹ ਸੋਚ ਕੇ 60 ਸਾਲ ਦੀ ਉਮਰ ਵਿੱਚ ਹੀ ਪੈਨਸ਼ਨ ਲਗਾ ਲੈਂਦੇ ਹਨ ਕਿ ਸਰਕਾਰ ਤੋਂ ਜਿੰਨੀ ਜਲਦੀ ਪੈਸੇ ਮਿਲ ਜਾਣ ਓਨਾ ਚੰਗਾ ਹੈ, ਪਰ ਉਹ ਇਹ ਨਹੀਂ ਜਾਣਦੇ ਕਿ ਅਜਿਹਾ ਕਰਨ ਨਾਲ ਉਹਨਾਂ ਦੀ ਪੈਨਸ਼ਨ ਵਿੱਚ ਹਰ ਮਹੀਨੇ 0.6% ਦੀ ਕਟੌਤੀ ਹੁੰਦੀ ਹੈ, ਜੋ ਕਿ 5 ਸਾਲਾਂ ਵਿੱਚ ਪੂਰੇ 36% ਦਾ ਨੁਕਸਾਨ ਬਣ ਜਾਂਦਾ ਹੈ।
ਜੇਕਰ ਤੁਸੀਂ 65 ਦੀ ਬਜਾਏ 70 ਸਾਲ ਦੀ ਉਮਰ ਤੱਕ ਉਡੀਕ ਕਰਦੇ ਹੋ, ਤਾਂ ਤੁਹਾਡੀ ਪੈਨਸ਼ਨ ਵਿੱਚ ਹਰ ਮਹੀਨੇ 0.7% ਦਾ ਵਾਧਾ ਹੁੰਦਾ ਹੈ, ਜਿਸ ਦਾ ਮਤਲਬ ਹੈ ਕਿ ਤੁਹਾਨੂੰ 42% ਵੱਧ ਪੈਸੇ ਮਿਲਣਗੇ। ਉਦਾਹਰਣ ਵਜੋਂ, ਜੇਕਰ ਤੁਹਾਨੂੰ 65 ਸਾਲ ਦੀ ਉਮਰ ਵਿੱਚ $1000 ਮਿਲਣੇ ਸਨ, ਤਾਂ 70 ਸਾਲ ਦੀ ਉਮਰ ਵਿੱਚ ਉਹੀ ਰਕਮ $1420 ਹੋ ਜਾਵੇਗੀ। ਇਹ ਇੱਕ ਬਹੁਤ ਵੱਡਾ ਫਰਕ ਹੈ ਜੋ ਤੁਹਾਡੇ ਬੁਢਾਪੇ ਦੇ ਜੀਵਨ ਪੱਧਰ ਨੂੰ ਪੂਰੀ ਤਰ੍ਹਾਂ ਬਦਲ ਸਕਦਾ ਹੈ। ਜੇਕਰ ਤੁਹਾਡੇ ਕੋਲ ਹੋਰ ਬਚਤਾਂ ਜਾਂ ਆਮਦਨ ਦੇ ਸਾਧਨ ਹਨ, ਤਾਂ CPP ਨੂੰ 70 ਸਾਲ ਤੱਕ ਰੋਕ ਕੇ ਰੱਖਣਾ ਇੱਕ ਬਹੁਤ ਹੀ ਸਮਝਦਾਰੀ ਵਾਲਾ ਫੈਸਲਾ ਹੋ ਸਕਦਾ ਹੈ। ਪਰ ਇਹ ਫੈਸਲਾ ਲੈਣ ਤੋਂ ਪਹਿਲਾਂ ਆਪਣੀ ਸਿਹਤ ਅਤੇ ਪਰਿਵਾਰਕ ਇਤਿਹਾਸ ਨੂੰ ਵੀ ਜ਼ਰੂਰ ਧਿਆਨ ਵਿੱਚ ਰੱਖੋ, ਕਿਉਂਕਿ ਹਰ ਵਿਅਕਤੀ ਦੀ ਸਥਿਤੀ ਵੱਖਰੀ ਹੁੰਦੀ ਹੈ ਅਤੇ ਇਹ ਜ਼ਰੂਰੀ ਨਹੀਂ ਕਿ ਜੋ ਫੈਸਲਾ ਤੁਹਾਡੇ ਦੋਸਤ ਲਈ ਸਹੀ ਹੈ, ਉਹ ਤੁਹਾਡੇ ਲਈ ਵੀ ਸਹੀ ਹੋਵੇ। ਹੁਣ ਗੱਲ ਕਰਦੇ ਹਾਂ ਓਲਡ ਏਜ ਸਿਕਿਉਰਿਟੀ ਯਾਨੀ ਕਿ ਬੁਢਾਪਾ ਪੈਨਸ਼ਨ ਦੀ, ਜੋ ਕਿ ਕੈਨੇਡਾ ਵਿੱਚ 65 ਸਾਲ ਦੀ ਉਮਰ ਤੋਂ ਬਾਅਦ ਮਿਲਦੀ ਹੈ ਅਤੇ ਇਸ ਲਈ ਤੁਹਾਡਾ ਕੈਨੇਡਾ ਵਿੱਚ ਕੰਮ ਕਰਨਾ ਜ਼ਰੂਰੀ ਨਹੀਂ, ਸਗੋਂ ਤੁਹਾਡੇ ਰਹਿਣ ਦਾ ਸਮਾਂ ਮਾਇਨੇ ਰੱਖਦਾ ਹੈ। 2026 ਦੇ ਤਾਜ਼ਾ ਅੰਕੜਿਆਂ ਮੁਤਾਬਕ 65 ਤੋਂ 74 ਸਾਲ ਦੀ ਉਮਰ ਵਾਲੇ ਬਜ਼ੁਰਗਾਂ ਨੂੰ ਵੱਧ ਤੋਂ ਵੱਧ ਲਗਭਗ $742 ਪ੍ਰਤੀ ਮਹੀਨਾ ਮਿਲ ਸਕਦੇ ਹਨ ਅਤੇ ਜਦੋਂ ਤੁਸੀਂ 75 ਸਾਲ ਦੇ ਹੋ ਜਾਂਦੇ ਹੋ, ਤਾਂ ਇਹ ਰਕਮ ਆਪਣੇ ਆਪ ਵੱਧ ਕੇ ਲਗਭਗ $816 ਹੋ ਜਾਂਦੀ ਹੈ। OAS ਵਿੱਚ ਵੀ ਤੁਹਾਡੇ ਕੋਲ ਪੈਨਸ਼ਨ ਨੂੰ 70 ਸਾਲ ਤੱਕ ਲੇਟ ਕਰਨ ਦਾ ਵਿਕਲਪ ਹੁੰਦਾ ਹੈ, ਜਿਸ ਨਾਲ ਤੁਹਾਨੂੰ 36% ਤੱਕ ਵੱਧ ਪੈਸੇ ਮਿਲ ਸਕਦੇ ਹਨ। ਪਰ ਇੱਥੇ ਸਭ ਤੋਂ ਵੱਡੀ ਗਲਤੀ ਜੋ ਲੋਕ ਕਰਦੇ ਹਨ, ਉਹ ਹੈ OAS ਕਲੌਬੈਕ, ਯਾਨੀ ਕਿ ਪੈਨਸ਼ਨ ਦੀ ਵਾਪਸੀ ਨੂੰ ਨਜ਼ਰਅੰਦਾਜ਼ ਕਰਨਾ। ਕੈਨੇਡਾ ਸਰਕਾਰ ਦਾ ਨਿਯਮ ਹੈ ਕਿ ਜੇਕਰ ਰਿਟਾਇਰਮੈਂਟ ਤੋਂ ਬਾਅਦ ਤੁਹਾਡੀ ਸਾਲਾਨਾ ਆਮਦਨ ਇੱਕ ਤੈਅ ਸੀਮਾ, ਜੋ ਕਿ 2026 ਵਿੱਚ ਲਗਭਗ $95,323 ਹੈ, ਤੋਂ ਵੱਧ ਜਾਂਦੀ ਹੈ, ਤਾਂ ਸਰਕਾਰ ਤੁਹਾਡੀ OAS pension ਵਿੱਚੋਂ ਪੈਸੇ ਕੱਟਣੇ ਸ਼ੁਰੂ ਕਰ ਦਿੰਦੀ ਹੈ। ਬਹੁਤ ਸਾਰੇ ਲੋਕ ਰਿਟਾਇਰਮੈਂਟ ਵੇਲੇ ਆਪਣੇ RRSP ਵਿੱਚੋਂ ਇਕੱਠੇ ਬਹੁਤ ਸਾਰੇ ਪੈਸੇ ਕਢਵਾ ਲੈਂਦੇ ਹਨ ਜਾਂ ਕੋਈ ਪ੍ਰਾਪਰਟੀ ਵੇਚ ਦਿੰਦੇ ਹਨ, ਜਿਸ ਨਾਲ ਉਹਨਾਂ ਦੀ ਉਸ ਸਾਲ ਦੀ ਆਮਦਨ ਅਚਾਨਕ ਵੱਧ ਜਾਂਦੀ ਹੈ ਅਤੇ ਨਤੀਜੇ ਵਜੋਂ ਉਹਨਾਂ ਦੀ OAS pension ਕੱਟੀ ਜਾਂਦੀ ਹੈ। ਇਸ ਤੋਂ ਬਚਣ ਲਈ ਟੈਕਸ ਫ੍ਰੀ ਸੇਵਿੰਗਸ ਅਕਾਊਂਟ ਦੀ ਵਰਤੋਂ ਕਰਨਾ ਇੱਕ ਬਿਹਤਰੀਨ ਤਰੀਕਾ ਹੈ, ਕਿਉਂਕਿ TFSA ਵਿੱਚੋਂ ਕੱਢੇ ਗਏ ਪੈਸੇ ਤੁਹਾਡੀ ਸਾਲਾਨਾ ਆਮਦਨ ਵਿੱਚ ਨਹੀਂ ਜੁੜਦੇ ਅਤੇ ਇਸ ਨਾਲ ਤੁਹਾਡੀ ਪੈਨਸ਼ਨ ਤੇ ਕੋਈ ਮਾੜਾ ਅਸਰ ਨਹੀਂ ਪੈਂਦਾ। ਇਸ ਲਈ ਆਪਣੀ ਰਿਟਾਇਰਮੈਂਟ ਦੀ ਆਮਦਨ ਦੀ ਯੋਜਨਾ ਇਸ ਤਰੀਕੇ ਨਾਲ ਬਣਾਓ ਕਿ ਸਰਕਾਰ ਨੂੰ ਬਿਨਾਂ ਵਜ੍ਹਾ ਪੈਸੇ ਵਾਪਸ ਨਾ ਕਰਨੇ ਪੈਣ। ਆਪਣੀ ਆਮਦਨ ਦੇ ਵੱਖ-ਵੱਖ ਸਾਧਨਾਂ, ਜਿਵੇਂ ਕਿ ਪੈਨਸ਼ਨ, ਰਾਇਲਟੀ ਆਮਦਨ ਅਤੇ ਬਚਤਾਂ ਨੂੰ ਸਹੀ ਤਰੀਕੇ ਨਾਲ ਸੰਤੁਲਿਤ ਕਰਨਾ ਹੀ ਅਸਲ ਸਮਝਦਾਰੀ ਹੈ।
ਕੈਨੇਡਾ ਵਿੱਚ ਪੈਨਸ਼ਨ ਲੈਣ ਵੇਲੇ ਸਾਡੇ ਭਾਈਚਾਰੇ ਦੇ ਲੋਕ ਕੁਝ ਅਜਿਹੀਆਂ ਗੰਭੀਰ ਗਲਤੀਆਂ ਕਰਦੇ ਹਨ, ਜੋ ਉਹਨਾਂ ਨੂੰ ਬਾਅਦ ਵਿੱਚ ਬਹੁਤ ਮਹਿੰਗੀਆਂ ਪੈਂਦੀਆਂ ਹਨ। ਸਭ ਤੋਂ ਪਹਿਲੀ ਗਲਤੀ ਹੈ GIS, ਯਾਨੀ ਕਿ ਗਾਰੰਟੀਡ ਇਨਕਮ ਸਪਲੀਮੈਂਟ ਬਾਰੇ ਪੂਰੀ ਜਾਣਕਾਰੀ ਨਾ ਹੋਣਾ। ਇਹ ਉਹਨਾਂ ਬਜ਼ੁਰਗਾਂ ਨੂੰ ਮਿਲਦਾ ਹੈ ਜਿਨ੍ਹਾਂ ਦੀ ਆਮਦਨ ਬਹੁਤ ਘੱਟ ਹੁੰਦੀ ਹੈ। ਕਈ ਵਾਰ ਲੋਕ ਆਪਣੇ RRSP ਵਿੱਚੋਂ ਥੋੜ੍ਹੇ ਜਿਹੇ ਪੈਸੇ ਕਢਵਾ ਲੈਂਦੇ ਹਨ, ਜਿਸ ਨਾਲ ਉਹਨਾਂ ਦੀ ਆਮਦਨ ਵੱਧ ਜਾਂਦੀ ਹੈ ਅਤੇ ਉਹਨਾਂ ਦਾ GIS ਪੂਰੀ ਤਰ੍ਹਾਂ ਬੰਦ ਹੋ ਜਾਂਦਾ ਹੈ। ਇੱਕ ਹੋਰ ਵੱਡੀ ਗਲਤੀ ਹੈ ਸਰਵਾਈਵਰ ਬੈਨੀਫਿਟ, ਯਾਨੀ ਕਿ ਜੀਵਨ ਸਾਥੀ ਦੀ ਮੌਤ ਤੋਂ ਬਾਅਦ ਮਿਲਣ ਵਾਲੀ ਪੈਨਸ਼ਨ ਨੂੰ ਲੈ ਕੇ ਗਲਤਫਹਿਮੀ ਦਾ ਸ਼ਿਕਾਰ ਹੋਣਾ। ਬਹੁਤ ਸਾਰੇ ਲੋਕ ਸੋਚਦੇ ਹਨ ਕਿ ਜੇਕਰ ਪਤੀ ਜਾਂ ਪਤਨੀ ਦੀ ਮੌਤ ਹੋ ਜਾਂਦੀ ਹੈ, ਤਾਂ ਉਹਨਾਂ ਦੀ ਪੂਰੀ CPP ਪਿੱਛੇ ਰਹਿ ਗਏ ਸਾਥੀ ਨੂੰ ਮਿਲ ਜਾਵੇਗੀ। ਪਰ ਅਸਲੀਅਤ ਵਿੱਚ ਅਜਿਹਾ ਨਹੀਂ ਹੁੰਦਾ। ਕੈਨੇਡਾ ਸਰਕਾਰ ਦੀਆਂ ਸੀਮਾਵਾਂ ਤੈਅ ਹਨ ਅਤੇ ਜੇਕਰ ਪਿੱਛੇ ਰਹਿਣ ਵਾਲਾ ਸਾਥੀ ਪਹਿਲਾਂ ਹੀ ਆਪਣੀ ਪੂਰੀ ਪੈਨਸ਼ਨ ਲੈ ਰਿਹਾ ਹੈ, ਤਾਂ ਉਸ ਨੂੰ ਮਰਨ ਵਾਲੇ ਸਾਥੀ ਦੀ ਪੈਨਸ਼ਨ ਦਾ ਬਹੁਤ ਛੋਟਾ ਹਿੱਸਾ ਜਾਂ ਕਈ ਵਾਰ ਕੁਝ ਵੀ ਨਹੀਂ ਮਿਲਦਾ। ਇਸ ਤੋਂ ਇਲਾਵਾ ਲੋਕ ਪੈਨਸ਼ਨ ਇਨਕਮ ਸਪਲਿਟਿੰਗ ਦੇ ਫਾਇਦੇ ਨੂੰ ਵੀ ਅਕਸਰ ਨਜ਼ਰਅੰਦਾਜ਼ ਕਰ ਦਿੰਦੇ ਹਨ। ਜੇਕਰ ਪਤੀ ਅਤੇ ਪਤਨੀ ਦੋਵੇਂ ਮਿਲ ਕੇ ਆਪਣੀ ਪੈਨਸ਼ਨ ਨੂੰ ਟੈਕਸ ਦੇ ਮਕਸਦ ਨਾਲ ਵੰਡ ਲੈਣ, ਤਾਂ ਉਹ ਹਰ ਸਾਲ ਹਜ਼ਾਰਾਂ ਡਾਲਰਾਂ ਦਾ ਟੈਕਸ ਬਚਾ ਸਕਦੇ ਹਨ। ਇਹ ਸਾਰੀਆਂ ਗਲਤੀਆਂ ਇਸ ਲਈ ਹੁੰਦੀਆਂ ਹਨ ਕਿਉਂਕਿ ਲੋਕ ਸਮਾਂ ਰਹਿੰਦਿਆਂ ਕਿਸੇ ਪੇਸ਼ੇਵਰ ਵਿੱਤੀ ਸਲਾਹਕਾਰ ਦੀ ਮਦਦ ਨਹੀਂ ਲੈਂਦੇ। ਉਹ ਸੋਚਦੇ ਹਨ ਕਿ ਗੁਆਂਢੀ ਜਾਂ ਰਿਸ਼ਤੇਦਾਰ ਨੇ ਜੋ ਕੀਤਾ, ਉਹੀ ਉਹਨਾਂ ਲਈ ਸਹੀ ਹੋਵੇਗਾ। ਪਰ ਵਿੱਤੀ ਮਾਮਲਿਆਂ ਵਿੱਚ ਹਰ ਪਰਿਵਾਰ ਦੀ ਸਥਿਤੀ ਅਤੇ ਲੋੜਾਂ ਵੱਖਰੀਆਂ ਹੁੰਦੀਆਂ ਹਨ, ਇਸ ਲਈ ਕਦੇ ਵੀ ਭੇਡਚਾਲ ਦਾ ਹਿੱਸਾ ਨਾ ਬਣੋ। ਜ਼ਿੰਦਗੀ ਦੀਆਂ ਇਹਨਾਂ ਬਾਰੀਕੀਆਂ ਨੂੰ ਸਮਝਣ ਲਈ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਭਾਵਨਾਤਮਕ ਕਹਾਣੀ ਸਾਂਝੀ ਕਰਨਾ ਚਾਹੁੰਦਾ ਹਾਂ। ਕੈਨੇਡਾ ਵਿੱਚ ਇੱਕ ਬਜ਼ੁਰਗ ਜੋੜਾ, ਸਰਦਾਰ ਹਰਬੰਸ ਸਿੰਘ ਅਤੇ ਉਹਨਾਂ ਦੀ ਪਤਨੀ, ਪਿਛਲੇ 35 ਸਾਲਾਂ ਤੋਂ ਸਖਤ ਮਿਹਨਤ ਕਰ ਰਹੇ ਸਨ। ਉਹਨਾਂ ਨੇ ਫੈਕਟਰੀਆਂ ਵਿੱਚ ਸ਼ਿਫਟਾਂ ਲਗਾਈਆਂ, ਆਪਣੇ ਬੱਚਿਆਂ ਨੂੰ ਪੜ੍ਹਾਇਆ ਅਤੇ ਵਧੀਆ ਮੁਕਾਮ ਤੇ ਪਹੁੰਚਾਇਆ। ਜਦੋਂ ਹਰਬੰਸ ਸਿੰਘ 60 ਸਾਲ ਦੇ ਹੋਏ, ਤਾਂ ਉਹਨਾਂ ਨੇ ਬਿਨਾਂ ਕਿਸੇ ਸਲਾਹ ਤੋਂ ਆਪਣੀ ਪੈਨਸ਼ਨ ਸ਼ੁਰੂ ਕਰਵਾ ਲਈ, ਇਹ ਸੋਚ ਕੇ ਕਿ ਸਿਹਤ ਠੀਕ ਨਹੀਂ ਰਹਿੰਦੀ। ਦੂਜੇ ਪਾਸੇ ਉਹਨਾਂ ਦੇ ਇੱਕ ਦੋਸਤ ਨੇ 65 ਸਾਲ ਤੱਕ ਇੰਤਜ਼ਾਰ ਕੀਤਾ ਅਤੇ ਆਪਣੀਆਂ ਬਚਤਾਂ ਨੂੰ ਸਹੀ ਤਰੀਕੇ ਨਾਲ ਵਰਤਿਆ। ਕੁਝ ਸਾਲਾਂ ਬਾਅਦ ਮਹਿੰਗਾਈ ਇੰਨੀ ਵੱਧ ਗਈ ਕਿ ਹਰਬੰਸ ਸਿੰਘ ਦੀ ਪੈਨਸ਼ਨ ਘਰ ਦਾ ਗੁਜ਼ਾਰਾ ਚਲਾਉਣ ਲਈ ਘੱਟ ਪੈਣ ਲੱਗ ਪਈ। ਉਹਨਾਂ ਦੀ ਪੈਨਸ਼ਨ ਵਿੱਚ ਹੋਈ 36% ਦੀ ਕਟੌਤੀ ਉਹਨਾਂ ਨੂੰ ਹੁਣ ਚੁਭਣ ਲੱਗੀ ਸੀ, ਕਿਉਂਕਿ ਦਵਾਈਆਂ ਅਤੇ ਘਰ ਦੇ ਖਰਚੇ ਲਗਾਤਾਰ ਵੱਧ ਰਹੇ ਸਨ। ਉਹ ਆਪਣੇ ਬੱਚਿਆਂ ਤੋਂ ਪੈਸੇ ਮੰਗਣ ਵਿੱਚ ਸ਼ਰਮ ਮਹਿਸੂਸ ਕਰਦੇ ਸਨ।
ਇਹ ਕਹਾਣੀ ਸਿਰਫ ਹਰਬੰਸ ਸਿੰਘ ਦੀ ਨਹੀਂ, ਸਗੋਂ ਸਾਡੇ ਆਲੇ-ਦੁਆਲੇ ਵਸਦੇ ਬਹੁਤ ਸਾਰੇ ਬਜ਼ੁਰਗਾਂ ਦੀ ਹੈ। ਭਵਿੱਖ ਵਿੱਚ ਕੈਨੇਡਾ ਸਰਕਾਰ 2026 ਅਤੇ ਉਸ ਤੋਂ ਬਾਅਦ CPP ਵਿੱਚ ਹੋਰ ਵੀ ਸੁਧਾਰ ਲਿਆ ਰਹੀ ਹੈ, ਜਿਸ ਨੂੰ CPP enhancement ਕਿਹਾ ਜਾਂਦਾ ਹੈ। ਇਸ ਦਾ ਮਕਸਦ ਲੋਕਾਂ ਦੀ ਆਮਦਨ ਦੇ ਇੱਕ ਤਿਹਾਈ ਹਿੱਸੇ ਨੂੰ ਕਵਰ ਕਰਨਾ ਹੈ, ਜਿਸ ਨਾਲ ਆਉਣ ਵਾਲੀ ਪੀੜ੍ਹੀ ਨੂੰ ਵੱਧ ਪੈਸੇ ਮਿਲਣਗੇ। ਪਰ ਸਾਡੇ ਬਜ਼ੁਰਗਾਂ ਲਈ ਅੱਜ ਦੇ ਸਮੇਂ ਵਿੱਚ ਸਹੀ ਫੈਸਲਾ ਲੈਣਾ ਹੀ ਉਹਨਾਂ ਦੇ ਸਵੈਮਾਨ ਨੂੰ ਬਚਾ ਸਕਦਾ ਹੈ। ਬੁਢਾਪੇ ਵਿੱਚ ਪੈਸੇ ਦੀ ਕਮੀ ਮਨੁੱਖ ਨੂੰ ਮਾਨਸਿਕ ਤੌਰ ਤੇ ਤੋੜ ਦਿੰਦੀ ਹੈ ਅਤੇ ਕੋਈ ਵੀ ਮਾਪੇ ਇਹ ਨਹੀਂ ਚਾਹੁੰਦੇ ਕਿ ਉਹਨਾਂ ਨੂੰ ਆਪਣੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ ਲਈ ਕਿਸੇ ਦਾ ਮੂੰਹ ਦੇਖਣਾ ਪਵੇ, ਭਾਵੇਂ ਉਹ ਉਹਨਾਂ ਦੇ ਆਪਣੇ ਧੀਆਂ ਪੁੱਤ ਹੀ ਕਿਉਂ ਨਾ ਹੋਣ। ਇਸ ਸਾਰੀ ਚਰਚਾ ਦਾ ਨਤੀਜਾ ਅਤੇ ਸਿੱਖਿਆ ਇਹੀ ਨਿਕਲਦੀ ਹੈ ਕਿ ਪੈਸਾ ਕਮਾਉਣਾ ਜਿੰਨਾ ਔਖਾ ਹੈ, ਉਸ ਨੂੰ ਸਾਂਭਣਾ ਅਤੇ ਉਸ ਦੀ ਸਹੀ ਯੋਜਨਾਬੰਦੀ ਕਰਨਾ ਉਸ ਤੋਂ ਵੀ ਕਿਤੇ ਵੱਧ ਜ਼ਰੂਰੀ ਹੈ। ਕੈਨੇਡਾ ਵਿੱਚ ਤੁਹਾਡੇ ਬੁਢਾਪੇ ਦੀ ਸੁਰੱਖਿਆ ਪੂਰੀ ਤਰ੍ਹਾਂ ਤੁਹਾਡੇ ਆਪਣੇ ਹੱਥਾਂ ਵਿੱਚ ਹੈ। ਜਲਦਬਾਜ਼ੀ ਵਿੱਚ ਲਏ ਗਏ ਫੈਸਲੇ, ਜਿਵੇਂ ਕਿ ਬਿਨਾਂ ਲੋੜ ਤੋਂ 60 ਸਾਲ ਦੀ ਉਮਰ ਵਿੱਚ ਪੈਨਸ਼ਨ ਲੈ ਲੈਣਾ ਜਾਂ ਟੈਕਸ ਦੇ ਨਿਯਮਾਂ ਨੂੰ ਅਣਗੌਲਿਆ ਕਰਨਾ, ਤੁਹਾਡੇ ਜੀਵਨ ਭਰ ਦੇ ਸੰਘਰਸ਼ ਨੂੰ ਮਿੱਟੀ ਵਿੱਚ ਮਿਲਾ ਸਕਦੇ ਹਨ। ਸਾਡੇ ਸੁਣਨ ਵਾਲੇ ਸਾਰੇ ਦਰਸ਼ਕਾਂ ਲਈ ਇਹ ਇੱਕ ਬਹੁਤ ਹੀ ਮਹੱਤਵਪੂਰਨ ਸੰਦੇਸ਼ ਹੈ ਕਿ ਆਪਣੀ ਰਿਟਾਇਰਮੈਂਟ ਤੋਂ ਘੱਟੋ-ਘੱਟ 5 ਸਾਲ ਪਹਿਲਾਂ ਆਪਣੀ ਵਿੱਤੀ ਯੋਜਨਾ ਬਣਾਉਣੀ ਸ਼ੁਰੂ ਕਰ ਦਿਓ। ਸਰਕਾਰ ਦੇ ਨਿਯਮ ਬਦਲਦੇ ਰਹਿੰਦੇ ਹਨ, ਇਸ ਲਈ ਹਮੇਸ਼ਾ ਤਾਜ਼ਾ ਜਾਣਕਾਰੀ ਨਾਲ ਜੁੜੇ ਰਹੋ ਅਤੇ ਕਿਸੇ ਮਾਹਿਰ ਦੀ ਸਲਾਹ ਲੈਣ ਤੋਂ ਕਦੇ ਵੀ ਸੰਕੋਚ ਨਾ ਕਰੋ। ਯਾਦ ਰੱਖੋ, ਤੁਹਾਡਾ ਬੁਢਾਪਾ ਤੁਹਾਡੇ ਆਰਾਮ ਦਾ ਸਮਾਂ ਹੋਣਾ ਚਾਹੀਦਾ ਹੈ, ਨਾ ਕਿ ਪੈਸਿਆਂ ਦੀਆਂ ਚਿੰਤਾਵਾਂ ਵਿੱਚ ਘਿਰੇ ਰਹਿਣ ਦਾ। ਜੇਕਰ ਤੁਸੀਂ ਅੱਜ ਜਾਗਰੂਕ ਹੋਵੋਗੇ, ਤਾਂ ਹੀ ਤੁਹਾਡਾ ਕੱਲ੍ਹ ਸੁਰੱਖਿਅਤ ਹੋਵੇਗਾ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਜਾਣਕਾਰੀ ਭਰਪੂਰ ਲੱਗੀ ਹੋਵੇਗੀ ਅਤੇ ਤੁਸੀਂ ਇਹਨਾਂ ਗਲਤੀਆਂ ਤੋਂ ਬਚ ਕੇ ਆਪਣੀ ਪੈਨਸ਼ਨ ਦਾ ਪੂਰਾ ਫਾਇਦਾ ਉਠਾਓਗੇ। ਇਸ ਜਾਣਕਾਰੀ ਨੂੰ ਆਪਣੇ ਦੋਸਤਾਂ, ਰਿਸ਼ਤੇਦਾਰਾਂ ਅਤੇ ਖਾਸ ਕਰਕੇ ਆਪਣੇ ਮਾਤਾ-ਪਿਤਾ ਨਾਲ ਜ਼ਰੂਰ ਸਾਂਝਾ ਕਰੋ, ਤਾਂ ਜੋ ਸਾਡਾ ਪੂਰਾ ਭਾਈਚਾਰਾ ਆਰਥਿਕ ਤੌਰ ਤੇ ਖੁਸ਼ਹਾਲ ਹੋ ਸਕੇ ਅਤੇ ਕੈਨੇਡਾ ਦੇ ਸਿਸਟਮ ਦਾ ਸਹੀ ਲਾਭ ਲੈ ਸਕੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।